ਵਿਆਹ ਇੱਕ ਅਜਿਹਾ ਬੰਧਨ ਹੁੰਦਾ, ਜਦੋਂ ਵੀ ਕਿਸੇ ਲੜਕੀ ਦੀ ਉਮਰ ਹੁੰਦੀ ਆ ਵਿਆਹ ਕਰਵਾਉਣ ਦੀ, ਤਾਂ ਉਸ ਦੇ ਨਾਲ ਵਿਆਹ ਕਰਵਾਉਣ ਵਾਲਾ ਨੌਜਵਾਨ ਜਦੋਂ ਉਸ ਨੂੰ ਵਿਆਹ ਦਾ ਲਾਰਾ ਲਾਉਂਦਾ, ਝਾਂਸਾ ਲਾਉਂਦਾ, ਤਾਂ ਝੱਟ ਉਸ ਦੀਆਂ ਗੱਲਾਂ ਦੇ ਵਿੱਚ ਆ ਜਾਂਦੀ ਆ। ਪਰ ਅੱਜ ਕੱਲ੍ਹ ਅਜਿਹੇ ਮਾਮਲੇ ਸਾਹਮਣੇ ਆ ਰਹੇ ਆ ਜਿੱਥੇ ਕਿ ਵਿਆਹ ਕਰਵਾਉਣ ਦੀ ਉਮਰ ਵੀ ਨਹੀਂ ਹੁੰਦੀ, ਬਲਕਿ ਲੜਕੀ ਨਾਬਾਲਗ ਹੁੰਦੀ ਆ, ਪਰ ਫਿਰ ਵੀ ਉਹ ਨਾਬਾਲਗ ਲੜਕੀ ਨੂੰ ਵਿਆਹ ਦਾ ਝਾਂਸਾ ਦੇ ਕੇ ਕਈ ਵਾਰ ਕੋਈ ਗਲਤ ਕੰਮ ਕਰ ਜਾਂਦੇ ਨੇ ਨੌਜਵਾਨ। ਤਾਂ ਅਜਿਹਾ ਹੀ ਇੱਕ ਮਾਮਲਾ ਸਾਹਮਣੇ ਆਇਆ ਜਿੱਥੇ ਕਿ ਗੜ੍ਹ ਸ਼ੰਕਰ ਦੇ ਵਿੱਚ ਇੱਕ ਨੌਜਵਾਨ ਨਾਬਾਲਗ ਲੜਕੀ ਨੂੰ ਵਿਆਹ ਦਾ ਝਾਂਸਾ ਦੇ ਕੇ ਲੈ ਕੇ ਚਲੇ ਗਿਆ। ਤਾਂ ਗੜ੍ਹ ਸ਼ੰਕਰ ਦੇ ਵਿੱਚ ਹਿੰਦੂ ਜਥੇਬੰਦੀਆਂ ਦੇ ਵੱਲੋਂ ਇਸ ਨਾਬਾਲਗ ਲੜਕੀ ਨੂੰ ਉਸ ਨੌਜਵਾਨ ਦੇ ਚੁੰਗਲ ਦੇ ਵਿੱਚੋਂ ਫ- ਜਿਹੜਾ ਛੁਡਾ ਲਿਆ ਗਿਆ। ਛੁਡਾ ਕੇ ਪੁਲਿਸ ਦੇ ਹਵਾਲੇ ਉਸ ਨੌਜਵਾਨ ਨੂੰ ਵੀ ਕਰ ਦਿੱਤਾ ਗਿਆ। ਦਰਅਸਲ ਪੂਰਾ ਮਾਮਲਾ ਜਿਹੜਾ ਜਾਣਕਾਰੀ ਮਿਲੀ ਆ ਕਿ ਸੇਟੂ ਪੁੱਤਰ ਦਮਾ ਸਨਵਾਰਲੀ ਮੁਜ਼ੱਫਰਨਗਰ ਉੱਤਰ ਪ੍ਰਦੇਸ਼ ਵਾਸੀ ਪਿੰਡ ਬਸੇਡਰਾ ਦੇ ਵੱਲੋਂ ਜੋ ਜਾਣਕਾਰੀ ਦਿੱਤੀ ਹੈ ਕਿ ਉਸ ਦੀ ਬੇਟੀ ਸ਼ਵਾਤੀ, ਜਿਸ ਦੀ ਕੀ ਉਮਰ ਪੰਦਰਾਂ ਸਾਲ ਸੀ, ਇੱਕ ਮਹੀਨੇ ਤੋਂ ਲਾਪਤਾ ਸੀ। ਜਦੋਂ ਥਾਣੇ ਦੇ ਵਿੱਚ ਸ਼ਿਕਾਇਤ ਦਰਜ ਕਰਵਾਈ ਤਾਂ ਉਹ ਥਾਣੇ ਵਾਲੇ ਉਸ ਦੀ ਭਾਲ ਜ਼ਰੂਰ ਕਰ ਰਹੇ ਸੀ, ਪਰ ਜੋ ਹਿੰਦੂ ਜਥੇਬੰਦੀਆਂ ਉਹਨਾਂ ਦੇ ਵੱਲੋਂ ਇਸ ਪਰਿਵਾਰ ਦੀ ਮਦਦ ਕੀਤੀ ਗਈ, ਉਸ ਲੜਕੀ ਨੂੰ ਲੱਭਿਆ ਗਿਆ ਤੇ ਲੜਕੀ ਨੂੰ ਲੱਭਿਆ ਗਿਆ, ਜੋ ਲੜਕਾ ਲੈ ਕੇ ਗਿਆ ਸੀ ਉਸ ਲੜਕੇ ਨੂੰ ਕਾਬੂ ਕਰਕੇ ਪੁਲਿਸ ਦੇ ਹਵਾਲੇ ਕਰ ਦਿੱਤਾ। ਤਾਂ ਲੜਕੀ ਦਾ ਪਿਤਾ ਕੀ ਕੁਝ ਕਹਿ ਰਿਹਾ ਤੇ ਇਸ ਮੌਕੇ ਸੰਦੀਪ ਠਾਕੁਰ ਜ਼ਿਲ੍ਹਾ ਪ੍ਰਧਾਨ ਬਜਰੰਗ ਦਲ ਦੇ ਕੀ ਕੁਝ ਕਹਿ ਰਹੇ ਨੇ ਤੇ ਪਬਲਿਕ ਕੀ ਕਹਿ ਰਹੀ ਹੈ ਤੇ ਦੂਜੇ ਪਾਸੇ ਪੁਲਿਸ ਇਸ ਮਾਮਲੇ ਦੇ ਵਿੱਚ ਕਿਹੋ ਤਾਂ ਤੁਸੀਂ ਸੁਣਿਆ, ਪੀੜਤ ਪਰਿਵਾਰ ਦੇ ਵੱਲੋਂ ਵੀ ਜਾਣਕਾਰੀ ਸਾਂਝੀ ਕੀਤੀ ਹੈ, ਦੂਜੇ ਪਾਸੇ ਪੁਲਿਸ ਦੇ ਵੱਲੋਂ ਵੀ ਜਾਣਕਾਰੀ ਸਾਂਝੀ ਕੀਤੀ ਆ ਕਿ ਅਸੀਂ ਜੋ ਵੀ ਕਾਰਵਾਈ ਆ ਉਹ ਕਾਰਵਾਈ ਅਮਲ ਦੇ ਵਿੱਚ ਲਿਆ ਰਹੇ ਹਾਂ, ਜਾਂਚ ਕਰ ਰਹੇ ਹਾਂ। ਤਾਂ ਖੈਰ ਅਜਿਹੇ ਮਾਮਲੇ ਬਹੁਤ ਸਾਰੇ ਆਉਂਦੇ ਨੇ ਕਿ ਵਾਕਈ ਹੀ ਲੜਕਾ ਉਸ ਲੜਕੀ ਨੂੰ ਲੈ ਕੇ ਗਿਆ ਸੀ ਜਾਂ ਫਿਰ